ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਹੀ ਆ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਫੋਨ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਅੱਜ ਦੀ ਵੀਡੀਓ ਦੇ ਵਿੱਚ ਆ ਜਿਹੜੀ ਸਕਰੀਨ ਦੇ ਸਾਹਮਣੇ ਤੁਸੀਂ ਕਾਲੇ ਰੰਗ ਦੀ ਵੱਡੀ ਵਹਿੜ ਵੇਖ ਰਹੇ ਆ, ਇਹ ਸੇਲ ਹੈ, ਵਿਕਾਊ ਹੈ। ਇਨਫੋਰਮੇਸ਼ਨ ਲੈ ਦੇਣਾ, ਉਹ ਕਰਦੇ ਹਾਂ ਗੱਲਬਾਤ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ
ਨਾਮ ਸੁਖਬੀਰ ਸਿੰਘ ਜੀ, ਪਿੰਡ ਚੜੈਕ ਦੇ ਕੋਠੇ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ। ਮੋਬਾਈਲ ਨੰਬਰ ਅਠਾਨਵੇਂ ਇੱਕ ਛਿਆਲੀ ਪਚਵੰਜਾ ਛੇ ਬਹੱਤਰ।
ਬਈ। ਕਿੰਨਵਾਂ ਸੂਆ?
ਇਹ ਬਈ ਮਾਲਕਾਂ ਨੇ ਦੂਜੇ ਸੂਏ ਕਹਿ ਕੇ ਦਿੱਤੀ ਆ, ਆਪਾਂ ਤੀਜਾ ਮੰਨਦੇ ਹਾਂ।
ਆਪਣੀ ਖਰੀਦੀ ਆ?
ਹਾਂ, ਖਰੀਦੀ ਹੈ।
ਕਿੰਨੇ ਕੁ ਦਿਨ ਲੈ ਜੂ?
ਇਹ ਦਿਨ ਲੈ ਜੂਗੀ ਅੱਠ ਦਸ ਦਿਨ ਜੀ ਆਰਾਮ ਨਾਲ ਜੀ।
ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਸਤਾਰਾਂ ਅਠਾਰਾਂ ਕਿਲੋ ਆਰਾਮ ਨਾਲ ਪਿਆਊਗੀ।
ਹਾਂ, ਵੱਡੀ ਵਹਿੜ ਆ, ਕੱਢੀਏ ਬਾਹਰ ਨੂੰ।
ਹਾਂਜੀ।
ਦੋਸਤੋ, ਵਹਿੜ ਵੱਡੀ ਆ, ਸਤਾਰਾਂ ਅਠਾਰਾਂ ਕਿਲੋ ਖੁੱਲਾ ਦੁੱਧ ਪਿਆਉਣ ਦਾ ਹੱਕ ਬਣਦਾ, ਕਿਉਂਕਿ ਜੇ ਐਡੀ ਵਹਿੜ ਇੰਨਾ ਦੁੱਧ ਨਹੀਂ ਦਿੰਦੀ ਫਿਰ ਦੇਣਾ ਵੀ ਕਿਹੜੀ ਨੇ ਆ। ਬਾਕੀ ਅੱਗੇ ਦੁੱਧ ਸੇਵਾ ਦਾ, ਜੇ ਜਾ ਕੇ ਤੁਸੀਂ ਦਾਣਾ ਪਾਇਆ ਹੀ ਨਾ, ਸੁੱਕੀ ਜੀ ਤੂੜੀ ਤੇ ਬੰਨੀ ਰੱਖੀ, ਫਿਰ ਉੱਥੇ ਵਹਿੜ ਵੀ ਵਿਚਾਰੀ ਕੀ ਕਰੂਗੀ। ਕੱਦ ਕਾਠ ਫੁੱਲ ਵੱਡਾ, ਸੀਲ ਸਾਊ ਪੂਰੀ ਆ, ਥਣ ਗੁਲਾਬੀ ਆ, ਹੱਥੀ ਚਵਾਈ ਵਾਲੇ ਗੈਪ 'ਚ ਲੱਗੇ ਹੋਏ ਆ। ਸੱਤ ਅੱਠ ਦਿਨ, ਜਾਣੀ ਕਿ ਹਫਤੇ ਤੋਂ ਦਸਾਂ ਦਿਨਾਂ ਦੇ ਵਿੱਚ ਵਿੱਚ ਸੂਪ, ਥੋੜੀ ਜਿਹੀ ਲੰਮੀ ਤੋਰ ਲਾ ਬਾਈ, ਹਫਤੇ ਤੋਂ ਦਸਾਂ ਦਿਨਾਂ ਦੇ ਵਿੱਚ ਵਿੱਚ ਸੂ ਪਊਗੀ। ਲੇਵਾ ਲਾਊ ਬਹੁਤ, ਕਿਉਂਕਿ ਵਲ ਢਿੱਲਾ ਹਵਾਨੇ ਦੇ ਚਾਰ ਚੁਫੇਰੇ ਬਹੁਤ ਪਈਆਂ। ਦਿਨ ਹਫਤਾ ਦਸ ਦਿਨ ਲੈ ਜਾਂਦੇ। ਘੁਮਾ ਲਾ ਬਾਈ, ਹਫਤਾ ਦਸ ਦਿਨ ਅਗਲਾ ਭੈਣ ਭਰਾ ਵਧੀਆ ਸੇਵਾ ਕਰ ਲੈਂਦਾ। ਕਰਮ ਵਾਲੀ ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੂ, ਕਾਲੇ ਰੰਗ ਦੀ ਆ, ਦੁੱਧ ਮੱਝ ਵਰਗਾ ਆਊਗਾ ਤੇ ਮੁੱਲ ਵੀ ਜਮਾਂ ਜਾਇਜ਼ ਹੀ ਹੋਣਾ, ਬਿਲਕੁਲ ਜਾਇਜ਼ ਮੁੱਲ ਹੋਊਗਾ, ਕਿਉਂਕਿ ਆਫ ਕੈਮਰਾ ਪਹਿਲਾਂ ਵੀਰ ਮੈਨੂੰ ਦੱਸਦਾ ਸੀਗਾ ਕਿ ਇੰਨਾ ਮੁੱਲ ਕਰਨਾ ਆਪਾਂ, ਤਾਂ ਮੈਂ ਤੁਹਾਨੂੰ ਦੱਸਿਆ ਕਿ ਮੁੱਲ ਜਮਾਂ ਜਾਇਜ਼ ਹੋਊ। ਥਣ ਸੋਹਣੇ ਆ, ਹਵਾਨੇ ਤੇ ਬਰੀਕ ਬਰੀਕ ਵੇਨਸ ਸ਼ੋ ਹੁੰਦੀਆਂ। ਬਾਕੀ ਜਿੱਦਣ ਤਿਆਰ ਹੋ ਜਾਂਦੀ ਹਵਾਨਾ ਦੁੱਧ ਨਾਲ ਬੌਲੇ ਨਾਲ ਭਰ ਲੈਂਦੀ ਆ, ਇਹ ਵੇਨਜ ਵੀ ਮੋਟੀਆਂ ਹੋ ਜਾਣਗੀਆਂ। ਮੁੱਲ ਬਾਈ ਜਾਇਜ਼ ਲੈਣ ਦੇਣ ਵਾਲਾ
ਮੁੱਲ ਵੀਰੇ ਜਮਾਂ ਲੈਣ ਦੇਣੇ ਦਾ ਚੁਤਾਲੀ ਹਜ਼ਾਰ ਰੁਪਈਆ, ਉਹਦੇ ਵਿੱਚ ਮਾਣ ਤਾਣ ਹੀ ਹੋਊਗਾ।
ਚੁਤਾਲੀ ਦੀ ਸਹੀ ਹੈ ਜੀ। ਦੋਸਤੋ, ਬਿਲਕੁਲ ਜਾਇਜ਼ ਜਿਹਾ ਮੁੱਲ ਆ, ਚਾਲੀ ਤੇ ਚਾਰ ਚੁਤਾਲੀ ਹਜ਼ਾਰ ਦੀ ਵੀਰ ਕਹਿੰਦਾ ਦੇ ਦੂੰਗਾ, ਉਹਦੇ 'ਚ ਕੋਈ ਮਾਨ ਤਾਨ ਹੋ ਜੂ। ਵੈੜ ਫੁੱਲ ਵੱਡੀ ਆ, ਚਾਰ ਪਸ਼ੂ ਖੜੇ ਆ ਵੀਰ ਦੇ, ਸਾਰਿਆਂ ਨਾਲੋਂ ਵੱਡੀ ਵੈੜ ਕਾਲੀ ਆ, ਨਾਲ ਝੋਟੀ ਵੀ ਵੱਡੇ ਕੱਦ ਵਾਲੀ ਆ, ਝੋਟੀ ਨਾਲੋਂ ਵੀ ਦੋ ਤਿੰਨ ਇੰਚ ਵੈੜ ਵੱਡੀ ਆ। ਸਤਾਰਾਂ ਅਠਾਰਾਂ ਕਿਲੋ ਖੁੱਲਾ ਦੁੱਧ ਪਿਆ ਜੂ, ਮੁੱਲ ਵੀ ਜਾਇਜ਼ ਹੀ ਆ, ਚੁਤਾਲੀ ਹਜ਼ਾਰ। ਤਿਆਰ ਹੋਈ ਵੈੜ ਪਚਵੰਜਾ ਸੱਠ ਹਜ਼ਾਰ ਦੀ ਆ, ਅੱਜ ਦਾ ਮੁੱਲ ਚੁਤਾਲੀ ਹਜ਼ਾਰ, ਉਹਦੇ ਚੋਂ ਮਾਣ ਹੋ ਜੂ। ਜੇ ਕਿਸੇ ਭੈਣ ਭਰਾ ਨੇ ਘਰੇ ਦੁੱਧ ਪੀਣ ਨੂੰ ਲੈਣੀ, ਹਫ਼ਤੇ ਖੰਡ ਤੇ ਨੇ ਸੂ ਪੈਣਾ, ਕੋਈ ਇੱਕ ਅੱਧਾ ਦਿਨ ਵੱਧ ਲੈ ਜੂ, ਹਫ਼ਤੇ ਤੋਂ ਦਸਾਂ ਦਿਨਾਂ ਦੇ ਵਿੱਚ ਵਿੱਚ ਸੂ ਪਊਗੀ ਤੇ ਚੁਤਾਲੀ ਹਜ਼ਾਰ ਚੋਂ ਵੀਰ ਮਾਣ ਵੀ ਕਰ ਦੂ। ਐਡੀ ਵੈੜ ਇੰਨੇ ਪੈਸਿਆਂ ਦੀ ਦਿੰਦਾ ਵੀ ਕੌਣ ਆ? ਤਿਆਰ ਕਰਕੇ ਵੀ ਕੋਈ ਭੈਣ ਭਰਾ ਸੇਲ ਕਰ ਲੈਂਦਾ, ਪਚਵੰਜਾ ਸੱਠ ਹਜ਼ਾਰ ਦੇ ਵਿੱਚ ਵਿੱਚ ਵੈੜ ਨੇ ਵਿਕ ਜਾਣਾ। ਜੇ ਕੋਈ ਵਪਾਰੀ ਭਰਾ ਵੀ ਖਰੀਦਦਾ, ਹਫ਼ਤਾ ਦਸ ਦਿਨ ਸਾਂਭ ਕੇ ਸੇਲ ਵੀ ਕਰਦਾ, ਤਾਂ ਵੀ ਕਰਮ ਵਾਲੀ ਵਧੀਆ ਮੁਨਾਫਾ ਦੇ ਜੂ। ਤੇ ਜੇ ਕਿਸੇ ਭੈਣ ਭਰਾ ਨੇ ਦੁੱਧ ਪੀਣ ਨੂੰ ਲੈਣੀ ਆ, ਉਹੀ ਜਿਹੜੀ ਅੱਜ ਤੁਹਾਨੂੰ ਕੱਚੀ ਹਫ਼ਤੇ ਦੀ ਦਸ ਪੰਦਰਾਂ ਹਜ਼ਾਰ ਵੈੜ ਭਾਅ 'ਚ ਮਿਲਣੀ ਆ, ਉਹੀ ਦਸ ਹਜ਼ਾਰ ਦੀ ਫੀਡ ਲਿਆਇਓ ਤੇ ਸੂਈ ਨੂੰ ਫੀਡ ਪਾਇਓ, ਸਿਆਲੋ ਸਿਆਲ ਕਰਮ ਵਾਲੀ ਵਧੀਆ ਦੁੱਧ ਪਿਆ ਜੂ, ਕਿਉਂਕਿ ਹੁਣ ਰੁੱਤ ਵਧੀਆ ਆ ਗਈ ਆ, ਭਾਦੋ ਦੇ ਆਹ ਦੋ ਚਾਰ ਕੁ ਦਿਨ ਰਹਿ ਗਏ ਆ। ਸੁਬਾਹ ਸ਼ਾਮ ਤਾਂ ਮੌਸਮ ਦਾ ਫੁੱਲ ਹੀ ਫਰਕ ਪੈ ਗਿਆ, ਦੁਪਹਿਰਾ ਜ਼ਰੂਰ ਥੋੜਾ ਜਿਹਾ ਗਰਮ ਹੁੰਦਾ, ਉਹ ਵੀ ਆਹੀ ਪੰਜ ਚਾਰ ਦਿਨ ਆ, ਅੱਸੂ ਮਹੀਨਾ ਚੜਨ ਵਾਲਾ ਹੀ ਆ। ਜਿੰਨੀ ਸੇਵਾ ਕਰ ਲਓਗੇ, ਅੱਸੂ ਚ ਸੂਣਾ ਇਹਨੇ, ਜਿੰਨੀ ਸੇਵਾ ਕਰ ਲਓਗੇ ਦੁੱਗਣਾ ਦੁੱਧ ਪਿਆ ਦੂ। ਬਾਕੀ ਫੋਨ ਨੰਬਰ ਸਕਰੀਨ ਤੇ ਆ। ਪਿੰਡ ਚੜੈਕ, ਚੜੈਕ ਦੇ ਕੋਠੇ, ਜ਼ਿਲ੍ਹਾ ਮੋਗਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।